ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਆਰਕੰਡੀ ਦੇ ਤੇ ਸੀਰਤ ਕਲੈਕਸ਼ਨ ਦੇ ਤੇ ਮੈਚਿੰਗ ਜਿਹੜੇ SANDOOR ਵਾਲੇ ਜਿਹੜੇ ਨਵੇਂ ਪੀਸ ਆ ਰਹੇ ਆ, ਨਵੀਂ ਕੱਟ ਆ ਰਹੀ ਹੈ ਜੀ, ਉਹਨਾਂ ਦੀ ਕੱਟ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਅੱਜ ਦੇ ਜਿਹੜੇ ਕੱਟ ਪੀਸ ਰਹਿਣਗੇ, ਆਰਕੰਡੀ ਦੇ ਕੱਟ ਪੀਸ ਰਹਿਣ ਵਾਲੇ ਆ, SANDOOR ਮੈਚਿੰਗ ਕੱਟ ਪੀਸ ਰਹਿਣ ਵਾਲੇ ਆ ਜੀ ਤੇ ਆਰੀ ਵਰਕ ਵਾਲੇ ਕੱਟ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਡੇਲੀ ਸਾਡੀ ਜਿਹੜੀ ਵੀਡੀਓ ਆਉਂਦੀ ਹੈ, ਨਵੀਂ ਨਵੀਂ ਕਲੈਕਸ਼ਨ ਤੁਹਾਡੇ ਵਾਸਤੇ ਲੈ ਕੇ ਆਉਣੇ ਆ, ਤਾਂ ਤੁਸੀਂ ਉਸ ਦਾ ਲਾਭ ਲੈ ਸਕੋ ਜੀ। ਠੀਕ ਹੈ ਜੀ, ਜਿਨ੍ਹਾਂ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ, ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਕੇ ਆਉਣਾ ਪੈਣਾ। ਜਦੋਂ ਤੁਸੀਂ ਰੇਲਵੇ ਪੁਲ ਕ੍ਰਾਸ ਕਰ ਲਿਆ, ਪੁਲ ਦੀ ਜਿਹੜੀ ਲੈਫਟ ਸਾਈਡ ਆ, ਉਹਦੇ ਨੀਚੇ ਵਾਪਸ ਆਉਣਾ ਜੀ ਤੁਸੀਂ ਪੁਲ ਦੇ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਜੀ, ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House ਦਾ ਅਸੀਂ ਪੋਸਟਰ ਲਗਾਇਆ ਹੋਇਆ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਪੁਲ ਦੇ ਨੀਚੇ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਜੀ, ਪਹਿਲੀ ਗਲੀ ਆਉਣੀ ਆ, ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਹੁਣ ਅਸੀਂ ਲੱਗੇ ਆ ਵੀਡੀਓ ਸਟਾਰਟ ਕਰਨ। ਠੀਕ ਹੈ ਜੀ, ਅਸੀਂ ਆਰਕੰਡੀ ਦੇ ਲੈ ਕੇ ਆਏ ਕੱਟ ਪੀਸ। ਮੈਂਨੇ ਵੀ ਆਰਕੰਡੀ ਦਾ ਸੂਟ ਪਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਇਹ ਆਰਕੰਡੀ ਦਾ ਬਿਲਕੁਲ ਸੌਫਟ ਵਾਲੀ ਆਰਕੰਡੀ ਹੈ। ਠੀਕ ਹੈ ਜੀ, ਬਿਲਕੁਲ ਸੌਫਟ ਵਾਲੀ ਆਰਕੰਡੀ ਹੈ। ਪ੍ਰਿੰਟਿੰਗ ਦੇਖ ਸਕਦੇ ਹੋ, ਆਰਾਮ ਨਾਲ ਅਸੀਂ ਇਹਨੂੰ ਸਮਰ ਦੇ ਵਿੱਚ ਵੇਅਰ ਕਰ ਸਕਦੇ ਹਾਂ ਜੀ ਆਰਕੰਡੀ ਨੂੰ। ਅਸੀਂ ਤੁਹਾਡੇ ਵਾਸਤੇ ਆਰਕੰਡੀ ਦੇ ਹੀ ਕੱਟ ਪੀਸ ਲੈ ਕੇ ਆਏ ਹਾਂ। ਚੈੱਕ ਕਰੋ ਜੀ, ਪਹਿਲਾ ਸੂਟ ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਕਾਫੀ ਫੇਮਸ ਪ੍ਰਿੰਟਿੰਗ ਹੈ, ਆਰਕੰਡੀ ਹੈ। ਜਿਹੜੀ ਤੁਹਾਨੂੰ ਕੱਟ ਮਿਲਣੀ ਆ ਜੀ, ਏਕੇ ਟੈਕਸ ਦੇ ਕੱਟ ਪੀਸ ਹੈ ਜੀ। ਕੱਟ ਤੁਹਾਨੂੰ 2.5 ਮੀਟਰ ਦੀ ਮਿਲਣੀ ਹੈ ਜੀ। ਦੋ ਪੀਸ ਵੀ ਤੁਸੀਂ ਲੈ ਸਕਦੇ ਹੋ, 2.5-2.5 ਮੀਟਰ ਦੇ ਦੋ ਪੀਸ ਲੈ ਸਕਦੇ ਹੋ। ਕੱਟ 2.5 ਮੀਟਰ ਦੀ ਰਹਿਣ ਵਾਲੀ ਹੈ। ਪ੍ਰਾਈਸ ਜਿਹੜੀ ਰਹਿਣੀ ਹੈ ਜੀ, ਉਹ ਤੁਹਾਨੂੰ 725 ਦਾ ਸੂਟ ਪੈਣਾ। ਜੇਕਰ ਤੁਸੀਂ 5 ਮੀਟਰ ਲੈ ਰਹੇ ਹੋ, 725 ਦਾ ਕੱਟ ਪੀਸਾਂ ਦੇ ਵਿੱਚ ਸੂਟ ਪੈਣਾ। ਜੇਕਰ ਤੁਸੀਂ ਸ਼ਰਟ ਲੈ ਰਹੇ ਹੋ ਤਾਂ 312 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। ਠੀਕ ਹੈ ਜੀ, 312 ਦੀ ਸ਼ਰਟ ਪਊਗੀ ਤੁਹਾਨੂੰ। ਪਹਿਲਾ ਪੀਸ ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਤੁਸੀਂ ਮੈਚਿੰਗ ਐਦਾਂ ਬਾਟਮ ਲਗਾ ਸਕਦੇ ਹੋ। ਦੇਖੋ ਜੀ, ਐਦਾਂ ਦੀ ਮੈਚਿੰਗ ਬਾਟਮ ਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਕੱਟ ਰਹੂਗੀ ਜੀ, 2.5-2.5 ਦੀ ਕੱਟ ਰਹਿਣ ਵਾਲੀ ਹੈ। ਦੋ ਪੀਸ ਸੇਮ ਲੈ ਸਕਦੇ ਹੋ ਤੁਸੀਂ। ਇਹ ਵਾਲਾ ਚੈੱਕ ਕਰੋ ਜੀ, ਇਹ ਸੀਰਤ ਕਲੈਕਸ਼ਨ ਹੈ, ਏਕੇ ਟੈਕਸ ਦੀ ਸੀਰਤ ਕਲੈਕਸ਼ਨ ਰਹਿਣ ਵਾਲੀ ਹੈ। ਇਹ ਵੀ ਤੁਹਾਨੂੰ 312 ਦੀ ਸ਼ਰਟ ਪੈਣੀ ਹੈ ਜੀ, 312 ਦੀ ਸ਼ਰਟ ਪੈਣੀ ਹੈ।
ਹਾਂਜੀ, ਇਹ ਸੀਰਤ ਕਲੈਕਸ਼ਨ ਆ, ਦੇਖ ਸਕਦੇ ਹੋ ਤੁਸੀਂ। ਪੂਰੀ ਸ਼ਰਟ ਤੇ ਆਰੀ ਵਰਕ ਹੋਇਆ ਜੀ। 2.5 ਮੀਟਰ ਦੀ ਕੱਟ 'ਚ ਪੈਣਾ ਤੁਹਾਨੂੰ, ਦੋ ਪੀਸ ਲੈ ਸਕਦੇ ਹੋ 2.5 ਮੀਟਰ ਦੀ ਕੱਟ ਦੇ ਵਿੱਚ। 145 ਰੁਪਏ ਪਰ ਮੀਟਰ ਪੈਣ ਵਾਲੇ ਪੀਸ ਹੈ ਜੀ ਇਹ। ਤੁਹਾਡਾ 700 ਦਾ, 725 ਦਾ ਸੂਟ ਬਣਨਾ ਜੀ ਪੂਰਾ। ਤੇ ਜੇਕਰ ਤੁਸੀਂ ਕੱਟ ਪੀਸਾਂ ਦੇ ਵਿੱਚ 2.5 ਮੀਟਰ ਲੈ ਰਹੇ ਹੋ ਸਾਡੇ ਕੋਲੋਂ, ਤਾਂ 312 ਦੀ ਤੁਹਾਨੂੰ ਸ਼ਰਟ ਪੈਣੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ। ਠੀਕ ਹੈ ਜੀ, ਫਰੈਸ਼ ਦਾ ਜਿਹੜਾ ਰੇਟ ਹੈ ਉਹ ਤੁਹਾਨੂੰ ਮੈਚਿੰਗ ਦੇ ਵਿੱਚ 850 ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਚੈੱਕ ਕਰੋ ਜੀ। ਅਸੀਂ ਇੱਕ ਦਿਨ ਲਈ ਤੁਹਾਡੇ ਵਾਸਤੇ ਸੇਲ 'ਚ ਆਫਰ ਕੱਢੀ ਸੀ, ਪਰ ਹੁਣ 850 ਦਾ ਸੂਟ ਰਹਿਣ ਵਾਲਾ ਜੀ ਮੈਚਿੰਗ ਦੇ ਵਿੱਚ, ਫਰੈਸ਼ ਵਿੱਚ। ਚੈੱਕ ਕਰੋ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ। ਇਹ ਵਾਲਾ ਪ੍ਰਿੰਟਿੰਗ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵੀ ਤੁਸੀਂ ਆਫ ਵਾਈਟ ਦੇ ਨਾਲ ਲੈ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣਾ ਜੀ ਆਫ ਵਾਈਟ ਦੇ ਨਾਲ। ਐਦਾਂ ਮੈਚਿੰਗ ਬਾਟਮ ਲਗਾ ਲਓ ਆਫ ਵਾਈਟ ਦੇ ਵਿੱਚ। ਜੇਕਰ ਤੁਸੀਂ ਇਹਦੇ ਨਾਲ ਐਦਾਂ ਦੇ ਪਲਾਜ਼ੋ ਲਗਾਉਣੇ ਚਾਹੁੰਦੇ ਹੋ, ਤਾਂ ਇਹ ਵਾਲੇ ਪੈਂਟ ਪਲਾਜ਼ੋ ਵੀ ਤੁਸੀਂ ਕਾਟਨ ਦੇ ਨਾਲ ਲਗਾ ਸਕਦੇ ਹੋ। ਚੈੱਕ ਕਰੋ ਜੀ, ਐਦਾਂ ਦੇ ਸ਼ਰਟ ਪੀਸ ਐਦਾਂ ਦੇ ਪਲਾਜ਼ੋ ਨਾਲ ਵੀ ਬਹੁਤ ਅੱਛੇ ਲੱਗਦੇ ਆ ਜੀ ਆਫ ਵਾਈਟ ਦੇ ਨਾਲ। ਇਹ ਵਾਲਾ ਚੈੱਕ ਕਰੋ ਪ੍ਰਿੰਟ, ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ। ਚੈੱਕ ਕਰੋ ਪ੍ਰਿੰਟਿੰਗ। ਏਕੇ ਟੈਕਸ ਦੇ ਕੱਟ ਪੀਸ ਰਹਿਣ ਵਾਲੇ ਆ ਜੀ। 2.5-2.5 ਮੀਟਰ ਦੀ ਕੱਟ ਰਹੂਗੀ, ਦੋ ਪੀਸ ਲੈ ਸਕਦੇ ਹੋ 2.5 ਮੀਟਰ ਦੇ। ਜੇ ਕਿਸੇ ਨੇ ਪੂਰਾ ਕੰਪਲੀਟ ਸੂਟ ਬਣਾਉਣਾ ਤਾਂ 2 ਮੀਟਰ ਦੇ ਪੀਸ ਲੈ ਸਕਦੇ ਹੋ ਤੁਸੀਂ 2.5-2.5 ਮੀਟਰ ਦੇ ਜੀ। 312 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਐਦਾਂ ਦੀ ਮੈਚਿੰਗ ਬਾਟਮ ਲੈ ਸਕਦੇ ਹੋ ਤੁਸੀਂ ਇਹ ਨਾਲ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਤੁਹਾਨੂੰ ਮੈਚਿੰਗ ਕਰਕੇ ਦਿਖਾਵਾਂਗੇ, ਬਹੁਤ ਪਿਆਰੀ ਮੈਚਿੰਗ ਹੋਣੀ ਹੈ। ਪਲੇਨ ਬਾਟਮ ਲੈ ਸਕਦੇ ਹੋ, 2.5 ਮੀਟਰ ਦੀ ਕੱਟ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਐਦਾਂ ਦੀ ਮੈਚਿੰਗ ਕਰ ਲਓ ਤੁਸੀਂ ਇਹਦੇ ਨਾਲ, ਬਹੁਤ ਪਿਆਰੀ ਮੈਚਿੰਗ ਹੋਣੀ ਹੈ ਜੀ। 312 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। 145 ਰੁਪਏ ਪਰ ਮੀਟਰ ਰਹਿਣ ਵਾਲੇ ਆਰਕੰਡੀ ਦੇ ਪੀਸ। ਇਹ ਵਾਲਾ ਚੈੱਕ ਕਰੋ, ਇਹ ਵੀ ਤੁਸੀਂ ਆਫ ਵਾਈਟ ਦੇ ਨਾਲ ਲੈ ਸਕਦੇ ਹੋ ਜੀ। ਆਫ ਵਾਈਟ ਬਾਟਮ ਨਾਲ ਜਾਂ ਪਿੰਕ ਕਲਰ ਦੀ ਬਾਟਮ ਲਗਾ ਲਓ ਜੀ, ਤਾਂ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ ਜੀ ਇਹਨਾਂ ਦੀ। ਠੀਕ ਹੈ ਜੀ, ਇਹ ਰੈਸਟ ਕਲਰ ਚ ਆਊਗਾ, ਬਹੁਤ ਪਿਆਰਾ ਪੀਸ ਹੈ ਰੈਸਟ ਦੇ ਵਿੱਚ। ਇਹ ਵਾਲੀ ਮੈਚਿੰਗ ਕਰ ਲਓ ਜੀ ਇਹਦੇ ਨਾਲ, ਜਾਂ ਰੈਸਟ ਕਲਰ ਦੀ ਵੀ ਮੈਚਿੰਗ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲੀ ਮੈਚਿੰਗ ਵੀ ਲਗਾ ਸਕਦੇ ਹੋ ਤੁਸੀਂ। ਪ੍ਰਿੰਟਿੰਗ ਬਹੁਤ ਪਿਆਰੀ ਮਿਲਣ ਵਾਲੀ ਹੈ। ਸਾਰੇ ਨਵੇਂ ਪ੍ਰਿੰਟਾਂ ਦੇ ਵਿੱਚ ਹੀ ਕੱਟ ਪੀਸ ਰਹਿਣ ਵਾਲੇ ਆ, ਜੋ ਟ੍ਰੈਂਡਿੰਗ ਵਿੱਚ ਕਲਰ ਰਹਿਣਗੇ ਤੇ ਪ੍ਰਿੰਟ ਵੀ ਜੋ ਟ੍ਰੈਂਡ ਦੇ ਵਿੱਚ ਸੇਮ ਪ੍ਰਿੰਟ ਮਿਲਣਗੇ। ਇਹ ਵਾਲਾ ਪ੍ਰਿੰਟ ਦੇਖੋ ਜੀ, ਕਾਫੀ ਫੇਮਸ ਰਿਹਾ ਬਲੈਕ ਵਾਲਾ। ਇਹ ਤੁਸੀਂ ਬਲੈਕ ਬਾਟਮ ਨਾਲ ਵੀ ਲੈ ਸਕਦੇ ਹੋ ਤੇ ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਸੀਂ ਆਫ ਵਾਈਟ ਜਾਂ ਇਦਾਂ ਦੀ ਚਿਕਨ ਵਰਕ ਦੀ ਬਾਟਮ ਲੈਣਾ ਚਾਹੁੰਦੇ ਹੋ, ਉਹਦੇ ਨਾਲ ਵੀ ਤੁਸੀਂ ਇਦਾਂ ਦੀ ਮੈਚਿੰਗ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਵੀ ਤੁਸੀਂ ਚਿਕਨ ਵਰਕ ਦੀ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਰਹਿਣੀ ਹੈ ਇਦਾਂ ਦੇ ਪੀਸਾਂ ਦੀ। ਸਿਰਫ 312 ਦੀ ਤੁਹਾਨੂੰ ਸ਼ਰਟ ਪੀਸ ਪੈਣ ਵਾਲੀ ਆਰਕੰਡੀ ਦੀ। ਇਹ ਵਾਲੀ ਲੈਮਨ ਕਲਰ ਦੇ ਵਿੱਚ ਆਣਾ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣਾ। ਗ੍ਰੇ ਕਲਰ ਦੀ ਤੁਸੀਂ ਇਹਦੇ ਨਾਲ ਬਾਟਮ ਲਗਾ ਸਕਦੇ ਹੋ ਜੀ। ਦੇਖੋ ਜੀ, ਗ੍ਰੇ ਕਲਰ ਦੀ ਬਾਟਮ ਦੇ ਨਾਲ ਤੁਸੀਂ ਐਦਾਂ ਮੈਚਿੰਗ ਕਰਕੇ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੀ ਗ੍ਰੀਨ ਦੇ ਕਲਰ ਵਿੱਚ। ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਐਦਾਂ ਸੀ ਗ੍ਰੀਨ ਕਲਰ ਦੀ ਕੈਮਰਿਕ ਦੇ ਵਿੱਚ ਬਾਟਮ ਲੈ ਸਕਦੇ ਹੋ। ਬਾਟਮ ਤੁਹਾਨੂੰ 250 ਦੀ ਪੈਣ ਵਾਲੀ ਹੈ ਜੀ। ਚੈੱਕ ਕਰੋ ਜੀ, ਸ਼ਰਟ ਪੀਸ ਤੁਹਾਨੂੰ 312 ਦਾ ਪੈਣ ਵਾਲਾ। ਸਿਰਫ ਤੁਹਾਡਾ 550 ਦੇ ਵਿੱਚ, 575, 600 ਦੇ ਵਿੱਚ ਸੂਟ ਰੈਡੀ ਹੋ ਜਾਣਾ ਜੀ, ਪਲੇਨ ਬਾਟਮ ਦੇ ਨਾਲ ਕੱਟ ਪੀਸਾਂ ਦੇ ਵਿੱਚ। ਠੀਕ ਹੈ ਜੀ, 275, 575 ਦੇ ਵਿੱਚ ਤੁਹਾਡਾ ਸੂਟ ਬਣ ਜਾਣਾ ਕੱਟ ਪੀਸਾਂ ਦੇ ਵਿੱਚ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਸੀਰਤ ਕਲੈਕਸ਼ਨ ਹੈ। ਇਹ ਵੀ ਤੁਹਾਨੂੰ 312 ਦੀ ਸ਼ਰਟ ਪੈਣ ਵਾਲੀ ਹੈ। ਚੈੱਕ ਕਰੋ ਜੀ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੀਰਤ ਕਲੈਕਸ਼ਨ ਦਾ। ਇਹਦੇ ਨਾਲ ਤੁਸੀਂ ਮਸਟਰਡ ਕਲਰ ਦੀ ਸ਼ਰਟ ਲਗਾ ਸਕਦੇ ਹੋ ਜੀ, ਬਾਟਮ ਲਗਾ ਸਕਦੇ ਹੋ। ਮਸਟਰਡ ਕਲਰ ਦੀ ਬਾਟਮ ਦੇ ਨਾਲ ਇਹ ਵਾਲਾ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਅਸੀਂ ਫਰੈਸ਼ ਵਿੱਚ ਵੀ ਲੈ ਕੇ ਆਏ ਸੀ ਸੂਟ ਇਹ ਵਾਲਾ, ਬਹੁਤ ਪਿਆਰਾ ਸੂਟ ਬਣਿਆ ਜੀ। ਇਹ ਫਰੈਸ਼ ਦੇ ਵਿੱਚ ਵੀ ਕਾਫੀ ਭੈਣਾਂ ਨੇ ਪਸੰਦ ਕੀਤਾ। ਕਲਰ ਗ੍ਰੇ ਕਲਰ ਦੇ ਵਿੱਚ ਆਊਗਾ ਜੀ, ਸਕਾਈ ਬਲੂ ਕਲਰ ਰਹਿਣ ਵਾਲਾ ਇਹਦਾ। ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ, ਸਕਾਈ ਬਲੂ ਕਲਰ ਦੀ ਬਾਟਮ ਇਹਦੇ ਨਾਲ ਲਗਾ ਸਕਦੇ ਹੋ ਜੀ, ਜਾਂ ਇਹ ਵਾਲੀ ਮੈਚਿੰਗ ਵੀ ਲੈ ਸਕਦੇ ਹੋ। ਇਹ ਵੀ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ ਜੀ ਇਹਦੇ ਨਾਲ। ਚੈੱਕ ਕਰੋ, ਇਹ ਵਾਲੀ ਬਾਟਮ ਦੇ ਨਾਲ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ, ਸ਼ਰਟ ਪੀਸ ਲੈ ਸਕਦੇ ਹੋ ਮਸਟਰਡ ਸ਼ੇਡ ਦੇ ਵਿੱਚ। ਸਟੱਫ ਜਿਹੜਾ ਆਰਕੰਡੀ ਦਾ ਬਿਲਕੁਲ ਸੌਫਟ ਵਾਲਾ ਰਹਿਣ ਵਾਲਾ, ਕੋਈ ਹਾਰਡ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ ਆਰਕੰਡੀ ਦਾ। ਠੀਕ ਹੈ ਜੀ, ਕੋਈ ਹਾਰਡ ਨਹੀਂ ਹੈਗਾ, ਮੈਂਨੇ ਖੁਦ ਵੇਅਰ ਕੀਤਾ ਹੋਇਆ। ਹਾਂਜੀ, ਬਾਟਮ ਬਿਲਕੁਲ ਮੈਚ ਹੈ, ਪਰ ਥੋੜੀ ਜਿਹੀ ਵੀਡੀਓ ਵਿੱਚ ਡਾਰਕ ਆ ਰਿਹਾ ਕਲਰ। ਠੀਕ ਹੈ ਜੀ, ਥੋੜਾ ਜਿਹਾ ਡਾਰਕ ਕਲਰ ਹੈ, ਪਰ ਬਿਲਕੁਲ ਮੈਚਿੰਗ ਹੈ। ਸ਼ਰਟ ਪੀਸ ਦੇਖੋ ਜੀ, ਬਹੁਤ ਪਿਆਰਾ ਸ਼ਰਟ ਰਹਿਣ ਵਾਲੀ ਹੈ। ਇਹ ਵੀ ਤੁਹਾਨੂੰ ਮਿਲੂਗੀ ਸੀਰਤ ਕਲੈਕਸ਼ਨ ਦੇ ਵਿੱਚ ਸ਼ਰਟ ਮਿਲੂਗੀ ਜੀ। ਦੇਖੋ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ। ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ ਸਿਰਫ 312 ਦੇ ਵਿੱਚ, 312 ਦੇ ਵਿੱਚ ਸ਼ਰਟ ਲੈ ਸਕਦੇ ਹੋ ਜੀ ਤੁਸੀਂ ਸੀਰਤ ਕਲੈਕਸ਼ਨ ਦੀ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਐਦਾਂ ਦੀਆਂ ਬਾਟਮਾਂ ਦੇ ਨਾਲ ਬਹੁਤ ਪਿਆਰੀ ਮੈਚਿੰਗ ਰਹਿੰਦੀ ਹੈ ਜੀ ਇਹਨਾਂ ਦੀ। ਚੈੱਕ ਕਰੋ, ਚਿਕਨ ਵਰਕ ਦੀ ਬਾਟਮ ਨਾਲ, ਜਾਂ ਤੁਸੀਂ ਐਦਾਂ ਦਾ ਪਲਾਜ਼ੋ ਲੈ ਲਓ ਜੀ। ਇਹ ਵੀ ਬਹੁਤ ਪਿਆਰਾ ਪਲਾਜ਼ੋ ਬਣਦਾ, 400 ਦਾ ਤੁਹਾਨੂੰ ਪਲਾਜ਼ੋ ਪੈਣ ਵਾਲਾ ਜੀ। ਇਹ ਵਾਲਾ 2 ਮੀਟਰ ਦੀ ਕੱਟ ਵਿੱਚ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ। ਦੇਖੋ ਜੀ ਮੈਚਿੰਗ ਦੇਖੋ ਜੀ ਕਿੰਨੀ ਪਿਆਰੀ ਬਣਨੀ ਹੈ ਇਹ ਵਾਲੇ ਪਲਾਜ਼ੋ ਦੇ ਨਾਲ, ਆਫ ਵਾਈਟ ਦੇ ਨਾਲ।
ਇਹ ਚੈੱਕ ਕਰੋ ਜੀ, ਮਸਟਰਡ ਦੇ ਵਿੱਚ ਆਊਗਾ। ਮਸਟਰਡ ਸ਼ੇਡ ਦੇ ਵਿੱਚ ਸ਼ਰਟ ਪੀਸ ਰਹਿਣ ਵਾਲਾ ਜੀ। ਬਹੁਤ ਪਿਆਰਾ ਜਿਹਾ ਕਲਰ ਹੈ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈ ਜੀ ਇਹਦੀ। ਠੀਕ ਹੈ ਜੀ, ਇਹ ਬਲੈਕ ਦੇ ਵਿੱਚ ਆਊਗਾ। ਬਲੈਕ ਕਲਰ ਦੇ ਵਿੱਚ ਆਣਾ, ਬਹੁਤ ਪਿਆਰਾ ਜਿਹਾ ਪੀਸ ਹੈ। ਬਲੈਕ ਸਭ ਦਾ ਫੇਵਰਟ ਕਲਰ ਹੁੰਦਾ ਜੀ। ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ ਬਲੈਕ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਮੂੰਗੀਆ ਸ਼ੇਡ ਦੇ ਵਿੱਚ ਆਫ ਵਾਈਟ ਦੇ ਨਾਲ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ ਜੀ ਇਹਦੀ। ਦੇਖੋ, ਠੀਕ ਹੈ ਜੀ, ਆਫ ਵਾਈਟ ਦੇ ਨਾਲ ਕਾਫੀ ਫੇਮਸ ਪ੍ਰਿੰਟ ਦੇ ਆ। ਇਹ SANDOOR ਮੈਚਿੰਗ ਦੇ ਵਿੱਚ ਰਹੂਗਾ ਜੀ। ਪ੍ਰਿੰਟ ਦੇਖੋ ਜੀ, ਸਟੱਫ ਦੇਖੋ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ ਵਾਲਾ SANDOOR ਮੈਚਿੰਗ ਦੇ ਵਿੱਚ। ਠੀਕ ਹੈ ਜੀ, 2.5 ਮੀਟਰ ਦੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਰਕੰਡੀ ਦੇ ਵਿੱਚ ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਇਹਦਾ ਪ੍ਰਿੰਟ ਰਹਿਣ ਵਾਲਾ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਦੀ। ਬਿਲਕੁਲ ਸੌਫਟ ਸਟੱਫ ਹੈ, ਕੋਈ ਹਾਰਡ ਨਹੀਂ ਹੈਗਾ ਜੀ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ। ਸਿਰਫ 312 ਦੇ ਵਿੱਚ ਸ਼ਰਟ ਪੈਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ, ਦੇਖੋ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਇਹਦੀ ਵੀ। ਸਾਰੇ ਪ੍ਰਿੰਟ ਤੁਹਾਨੂੰ ਬਹੁਤ ਪਿਆਰੇ ਰਹਿਣ ਵਾਲੇ ਅੱਜ ਦੇ ਕੱਟ ਪੀਸਾਂ ਦੇ ਵਿੱਚ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਇਹ। ਠੀਕ ਹੈ ਜੀ, ਇਹ ਵਾਲਾ ਪਰਪਲ ਕਲਰ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੀ ਜੀ ਮੈਚਿੰਗ ਹੈ। ਸਿਰਫ 312 ਵਿੱਚ ਸ਼ਰਟ ਪੈਣੀ ਹੈ, 145 ਰੁਪਏ ਪਰ ਮੀਟਰ ਪੈਣ ਵਾਲੇ ਆ ਪੀਸ। ਠੀਕ ਹੈ ਜੀ, ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਦੇ ਸਾਡੇ ਕੱਟ ਪੀਸ ਬਹੁਤ ਹੀ ਪਿਆਰੇ ਜਿਹੇ ਪ੍ਰਿੰਟਾਂ ਦੇ ਵਿੱਚ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਅੱਜ ਦੀ ਸਾਡੀ ਕਲੈਕਸ਼ਨ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।